ਸਾਡੀ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਕਾਠਗੜ੍ਹ ਤੋਂ ਜਗਤੇ ਸਾਈਡ ਜਾ ਰਹੀ ਸੀ। ਜਦੋਂ ਸਾਡੀ ਪੁਲਿਸ ਪਾਰਟੀ ਜਗਤੇਵਾਲ ਖੱਡ ਦੇ ਨਜ਼ਦੀਕ ਪਹੁੰਚੀ ਤਾਂ ਉਧਰ ਇੱਕ ਮੋਨਾ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ, ਜਿਸ ਨੂੰ ਸ਼ੱਕ ਦੀ ਬੁਨਿਆਦ ਤੇ ਕਾਬੂ ਕੀਤਾ ਤੇ ਨਾਮ ਪਤਾ ਪੁੱਛਾ- ਪੁੱਛਿਆ, ਜਿਸ ਨੇ ਆਪਣਾ ਨਾਮ ਗੁਰਪ੍ਰੀਤ ਸਿੰਘ ਉਰਫ ਗੋਪੀ, ਪੁੱਤਰ ਮਹਿੰਦਰ ਸਿੰਘ, ਵਾਸੀ ਜਗਤੇਵਾਲ ਦੱਸਿਆ, ਜਿਸ ਤੋਂ ਅੱਠ ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ।
ਇਹ ਸਾਰੇ ਜਿਹੜਾ ਬੰਦਾ ਆਰੋਪੀ ਫੜਿਆ, ਇੱਥੇ ਕੋਈ ਅੱਗੇ ਵੀ ਮੁਕੱਦਮਾ ਦਰਜ ਹੈ ਜੀ ਕੋਈ ਜਾਂ ਪਹਿਲਾਂ ਹੀ ਹੈ?
ਇਹਦੇ ਵਿੱਚ ਅਹ, ਅਜੇ ਰਿਕਾਰਡ ਪੜਤਾਲ ਕੀਤੀ ਜਾ ਰਹੀ ਹੈ ਤੇ ਉਸ ਤੋਂ ਪਤਾ ਲੱਗੂਗਾ।
ਤੇ ਇਹ ਜਿਹੜਾ ਬੰਦਾ ਇਹ ਇਹ ਵੇਚਦਾ ਵੀ ਹੈ, ਐਡਿਕਟ ਹੈ, ਖੁਦ ਖੁਦ ਵੀ ਪੀਂਦਾ ਜਾਂ?
ਇਹ ਹਾਂ, ਪੀਂਦਾ ਵੀ ਹੈ ਤੇ ਵੇਚਦਾ ਵੀ ਹੈ ਜੀ ਇਹ।
ਇਹਦੇ ਬਾਰੇ ਪਤਾ ਆਪਾਂ ਜਿਹੜਾ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਇਹ ਤੇ ਐਫ ਆਈ ਆਰ ਰਜਿਸਟਰ ਕਰਤੀ ਹੈ ਤੇ ਇਹਦੀ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ।